ਸਰ ਜੀ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ ਆ ਨੌਤ ਸਿੰਘ ਪਿੰਡ ਕਿਹੜਾ ਜੀ ਖੁਰਦਲਗੋ ਇਹ ਜੀ ਪਿੰਡ ਵਾਲਿਆਂ ਨੇ ਕੁਝ ਨਹੀਂ ਕਿਹਾ ਕਿ ਹਾਂ ਜੀ ਇਹਨਾਂ ਨੇ ਗਲੀਆਂ ਟੈਲਾਂ ਪੁੱਟ ਕੇ ਆਪਣੇ ਘਰ ਲਾ ਲਈਆਂ ਕੀ ਇਹ ਗੱਲ ਸੱਚੀ ਹੈ ਜੀ ਇਹ ਕੋਈ ਗੱਲ ਸੱਚੀ ਨਹੀਂ ਆ ਸਾ ਆਪ ਲਾਈਆਂ ਨੇ ਤੇ ਸਾਡੇ ਘਰ ਵਿੱਚ ਵੀ ਲੱਗੀਆਂ ਵੇਖ ਲਓ ਸਾਰੇ ਉਹ ਥੋੜੀਆਂ ਹੀ ਹਵੇਲੀ ਜਲਾਈਆਂ ਨੇ ਉਹ ਅਜੇ ਲਾਉਣਾ ਨਹੀਂ ਕਿਉਂਕਿ ਪਈਆਂ ਨਹੀਂ ਇਹ ਗਲੀ ਦੀਆਂ ਸੀ ਜਾਂ ਤੁਸੀਂ ਆਪਣੀਆਂ ਲਾਈਆਂ ਨਹੀਂ ਜੀ ਆਪਣੀਆਂ ਲਾਈਆਂ ਤੁਸੀਂ ਆਪਣੀਆਂ ਮੋਦ ਲਿਖਦੇ ਹਾਂ ਜੀ ਬਹੁਤਾ ਕਰਕੇ ਦੇ ਨਾਲ ਰਹੇ ਸਾਡੇ ਦੋ ਘਰਾਂ ਨਾਲ ਮਤਲਬ ਤੁਸੀਂ ਗਲੀ ਵੱਲੋਂ ਕੋਈ ਵੀ ਟਾਇਲਾਂ ਨਹੀਂ ਚੁੱਕੀ ਹਾਂ ਜੀ ਨਾ ਕੋਈ ਨਹੀਂ ਗਲੀ ਠੀਕ ਹੈ ਹਾਂ ਜੀ ਵੀ ਜੀ ਕੀ ਨਾਂ ਤੁਹਾਡਾ ਜੀ ਮੇਰਾ ਨਾਂ ਗਰਮੇਸ਼ ਸਿੰਘ ਆ ਜੀ ਕਿਹੜਾ ਪਿੰਡ ਜੀ ਮੇਰਾ ਪਿੰਡ ਅਲਕੋ ਖੁਰਦਾ ਕੀ ਵੀਰ ਜੀ ਸਾਰਾ ਮਸਲਾ ਜਿਹੜੇ ਮਸਲੇ ਤੇ ਇਕੱਠੇ ਹੋਈ ਅੱਜ ਮਸਲਾ ਇਹ ਆ ਕਿ ਇਹਨਾਂ ਦੇ ਜਾ ਕੇ ਵੇਖੋ ਜੀ ਆ ਤੁਸੀਂ ਵੇਖ ਹੀ ਲਓ ਵੀਡੀਓ ਬਣਾਓ ਵੇ ਪਹਿਲਾਂ ਦੀਆਂ ਇਹਨਾਂ ਪੋਟ ਪੋਟ ਘਰਾਂ ਚ ਲਾ ਲੀਆਂ ਨੇ ਤੇ ਦੂਜੇ ਪਿੰਨੇ ਸਾਡੇ ਘਰਾਂ ਲੈ ਕੇ ਕਿਸੇ ਦਾ ਸੋਚ ਨਹੀਂ ਸਾਡੀਆਂ ਪਈਆਂ ਕੱਚੀਆਂ ਸੀ ਤੇ ਜਦੋਂ بارش ਹੁੰਦੀ ਅਸੀਂ ਨੰਗੇ ਪੈਰੀ ਤੁਰੇ ਫਿਰਦੇ ਆ ਇਹਨਾਂ ਨੇ ਤਿੰਨ ਤਿੰਨ ਵਾਰੀਆਂ ਇਹਨਾਂ ਪੁੱਟ ਕੇ ਤੇ ਜਿਹੜੀਆਂ ਹੋਟ ਦੇ ਘਰਾਂ ਚ ਲਾ ਲੈਂਦੇ ਆ ਤੇ ਨਵੀਆਂ ਹੋਰ ਪਾਸ ਕਰਾ ਲੈਂਦੇ ਨੇ ਤੇ ਅਸੀਂ ਤਾਂ ਇਹ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਦੂਜੇ ਪਿੰਡ ਦਾ ਵੀ ਸੋਚਣਾ ਚਾਹੀਦਾ ਜਾ ਕੇ ਦੂਜੇ ਪਿੰਡ ਵੱਲੇ ਵੇਖੋ ਵੀ ਉਧਰ ਕੀ ਗਲੀਆਂ ਨਾਲੀਆਂ ਦਾ ਬਣਿਆ ਪਹਿਲੀਆਂ ਟਾਈਲਾਂ ਕਹਿੰਨਾ ਨੇ ਪੁੱਟ ਕੇ ਘਰੇ ਲਵਾਉਂਦੇ ਪਹਿਲੀਆਂ ਹੈਗੇ ਨਹੀਂ ਇੱਥੇ ਪੰਜ ਚਾਰ ਘਰ ਨੇ ਜਿਹੜੇ ਕਿ ਆਪਦੇ ਹੀ ਬਣਾਏ ਜਿਵੇਂ ਜਹਾਜ ਉਤਰਨਾ ਦਾ ਇਸ ਤਰ੍ਹਾਂ ਦੇ ਚੌਕ ਬਣਾਈ ਜਾਂਦੇ ਤੇ ਸਾਡੇ ਕੋਈ ਕੀ ਤੁਹਾਡੇ ਮਹੱਲੇ ਦੇ ਵਿੱਚ ਨਹੀਂ ਬਣੇਗਾ ਸਾਡੇ ਉਧਰ ਕਿਹੇ ਵੇੜੇ 'ਚ ਕੋਈ ਨਹੀਂ ਐ ਨਾ ਕੱਚੇ ਰਾਹ ਉਤਰੇ ਹੀ ਜਾ ਕੇ ਵੇਖੋ ਵੀ ਕੀ ਬਣਿਆ ਉਥੇ ਸਾਡਾ ਅਸੀਂ ਖੇਤੀ ਦੇ ਨਹੀਂ ਕੋਈ ਸਾੜੀ ਪਈ ਦੀ ਨਹੀਂ ਦੋ ਦੋ ਤਿੰਨ ਤਿੰਨ ਵਾਰੀ ਐ ਨਾ ਇਟਾਂ ਖਾਲੀਆਂ ਤੇ ਸਾਨੂੰ ਕੋਈ ਦਿੱਤਾ ਲਿਆ ਨਹੀਂ ਕਹਿੰਦਾ ਕੀ ਮੰਗ ਕਰਦੇ ਤੁਸੀਂ ਅਸੀਂ ਮੰਗ ਇਹੋ ਕਾਰਵਾਈ ਦੀ ਕਰਦੇ ਵੀ ਕਾਰਵਾਈ ਹੋਣੀ ਚਾਹੀਦੀ ਐ ਤੇ ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਇਹ ਨਹੀਂ ਵੀ ਦੋ ਚਾਰ ਘਾਰੇ ਰਾਲ ਕੇ ਜਿਹੜਾ ਉਹਨੇ ਮੈਨੇਜਰ ਬਣ ਗਿਆ ਉਹ ਆਂਦਾ ਵੀ ਮੈਂ ਹੀ ਜੋ ਕੁਝ ਆਪਦੇ ਘਰ ਨੂੰ ਲੈ ਜਾਵਾਂ ਪਾ ਤੁਹਾਡਾ ਤੇ ਕੀ ਕਿਹੜਾ ਪਿੰਡ ਐ ਜੀ ਜੀ ਨਾਂ ਮੇਰਾ ਗੁਰਦੇਵ ਸਿੰਘ ਸੈਂਡ ਲਗੋਂ ਖੁਰਦਾ ਮੈਂ ਮੌਕੇ ਦਾ ਮਜੂਦ ਮਤਲਬ ਮਜੂਦਾ ਪੰਚਾਇਤ ਮੈਂਬਰ ਆ ਅੱਛਾ ਜੀ ਤੇ ਮੰਗੇ ਆਡੀ ਵੀ ਆ ਛੜਕ ਪਹਿਲਾਂ ਅਜ ਤੋਂ ਮਤਲਬ ਸਾਲ ਪਹਿਲਾਂ ਪਾਸ ਹੋਈ ਪਾਣੀ ਤੋਂ ਲੈ ਕੇ ਨਿੱਕੀ ਲਗੋਂ ਤੱਕ ਜੀ ਇਹਦੇ ਉੱਤੇ ਮਤਲਬ ਗੜਕਾ ਗੁੜਕਾ ਪਾ ਕੇ ਪਹਿਲਾਂ ਇਹ ਮਤਲਬ ਬੱਜੀ ਲੋਕਟਾਈਲ ਸਾਰੀ ਗਲੀ ਵੱਡੀ ਜੀ ਲੋਟਲ ਪੁੱਟ ਕੇ ਲਾਲੀ ਆ ਦੋਹਾਂ ਤਨਾ ਜਾਣਿਆਂ ਨੇ ਘਰਾਂ ਦੇ ਵਿੱਚ ਤੇ ਦੁਬਾਰਾ ਫੇਰ ਮੁੜਕਿਆਂ ਦੇ ਵੀ ਛੜਕ ਬੱਜਣੀ ਛੜਕ ਦੇ ਗੜਕਾ ਗੁੜਕਾ ਪਾ ਕੇ ਤੇ ਹੁਣ ਦੁਬਾਰਾ ਦੂਰੀ ਆ ਫੇਰ ਲੋਕਟਾਈਲ ਪਹਿਲੀ ਘਰਾਂ ਦੇ ਵਿੱਚ ਲੱਗੀ ਹੋਈ ਆ ਦੁਬਾਰਾ ਫੇਰ ਨਵੀਂ ਟੈਲ ਲਿਆ ਕੇ ਤੇ ਫੇਰ ਬਨੇ ਜਾਂਦੇ ਫੇਰ ਦੁਬਾਰਾ ਤੇ ਉਹ ਜਦੋਂ ਆਡੇ ਪੁੱਛਿਆ ਵੀ ਇਹ ਜੱਗਾ ਕੀ ਪਹਿਲੀ ਲੋਕਡਾਉਨ ਦਾ ਹਿਸਾਬ ਦਾ ਉਹ ਸੋਹ ਹਿਸਾਬ ਇਹਨਾਂ ਨਾਂ ਨੂੰ ਦਿੰਦੇ ਹੋਏ ਤੇ ਨਵੀਂ ਟੈਲ ਲਿਆ ਕੇ ਫੇਰ ਦੁਬਾਰਾ ਇਹ ਲਾਉਂਦੇ ਤੇ ਉਹ ਜਦੋਂ ਪੁੱਛੀਦਾ ਉਹ ਆਉਂਦੇ ਵੀ ਅਸੀਂ ਆਪਦੇ ਘਰੋਂ ਪੈਸਾ ਲਾ ਕੇ ਬਣਾਉਣੇ ਆ ਤੇ ਬਾਅਦ ਵਿੱਚ ਜੋ ਵੀ ਗੱਲ ਜਿਹੜੀ ਬਾਅਦ ਵਿੱਚ ਮੰਨ ਲਓ ਵੀ ਤੁਹਾਨੂੰ ਹੀ ਪਾਸ ਕਰਾ ਕੇ ਜਿੱਦਾਂ ਪਹਿਲਾਂ ਸਰਕਾਰ ਤੋਂ ਲੈਣਾ ਵਾ ਇਹ ਕੰਮ ਬਹੁਤ ਗਲਤ ਹੁੰਦਾ ਮੰਨ ਲਓ ਕਿ ਇੱਕ ਇੱਕ ਬਨੇ ਦੇ ਪਿੰਡ ਦੇ ਬਨੇ ਇੱਕ ਵੀ ਕੋਈ ਗਲੀਆਂ ਕੱਚੀਆਂ ਪਈਆਂ ਨਹੀਂ ਬਰੀਆਂ ਕਹਿ ਬਨੇ ਵੇ ਜੀ ਤੇ ਕਈਆਂ ਥਾਵਾਂ ਤੇ ਦੋ ਤਿੰਨ ਤਰ੍ਹਾਂ ਦਾ ਲੋਕਡਾਉਨ ਲਾ ਕੇ ਪੁੱਟੀ ਜਾਂਦੀ ਈ ਇਹ ਮਤਲਬ ਜੋ ਵੀ ਬੰਦ ਕਾਰਵਾਈ ਹੋਣੀ ਚਾਹੀਦੀ ਆ ਵੀ ਇਹਦਾ ਹਿਸਾਬ-ਕਿਤਾਬ ਸਾਰਾ ਬੈਨੂੰ ਜਿਹੜੀ ਪਹਿਲੀ ਪਹਿਲੀ ਗਲੀ ਹੀ ਜੀ ਬਿਲਕੁਲ ਸਹੀ ਹੀ ਕਿ ਜਾਂ ਬੈਠ ਗਈ ਸੀ ਨਾ ਨਾ ਪਹਿਲੀ ਗਲੀ ਬਿਲਕੁਲ ਸਹੀ ਨਵੀਂ ਲੋਕਟਾਇਲ ਆ ਕੋਈ ਲੋਕਟਾਇਲ ਟੁੱਟੀ ਨਹੀਂ ਕੋਈ ਕਿਦੋਂ ਬੈਠੀ ਨਹੀਂ ਆ ਵਧੀਆ ਗਲੀ ਬਣੀ ਨੂੰ ਥੋੜਾ ਜਿੜੀ ਹੋਇਆ ਜੀ ਮਤਲਬ ਜਿਹੜੀਆਂ ਗਲੀਆਂ ਪਿੰਡ 'ਚ ਨਹੀਂ ਬਣੀਆਂ ਉਹ ਨਹੀਂ ਬਣਾਈਆਂ ਗਈਆਂ ਜਿਹੜੀਆਂ ਬਣੀਆਂ ਨੂੰ ਦੁਬਾਰਾ ਰਿਪੇਅਰ ਕਰ ਦਿੱਤਾ ਗਿਆ ਹਾਂ ਕਈਆਂ ਗਲੀਆਂ ਕਈ ਕੁਝ ਪਿੰਡ 'ਚ ਗਲੀਆਂ ਹੈਗੇ ਨੇ ਨਹੀਂ ਬਣੀਆਂ ਜਦ ਤੱਕ ਆ ਆਪਣੇ ਮਗਰ ਵੇਲੇ ਆ ਵੀ ਅਜੇ ਤੱਕ ਪਿਆ ਕੱਚਾ ਪਿਆ ਮਗਰਲੇ ਬੰਨੇ ਵਾਲਾ ਇਹ ਤੇ ਇੱਕ ਰੌ ਹਾਂਜੀ ਬਾਪੂ ਜੀ ਕੀ ਨਾ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਹੈਗਾ ਜੀ ਹਲਕੋਂ ਖੁਰਦਾ ਕੀ ਨਾ ਜੀ ਤੁਹਾਡਾ ਨਰਵੈਲ ਸਿੰਘ ਕੀ ਸਾਰਾ ਮਸਲਾ ਜੀ ਇਹ ਕੀ ਮਸਲਾ ਇਸ ਤਰ੍ਹਾਂ ਜੀ ਇਹ ਛੜਕ ਜਿਹੜੀ ਸੀ ਨਾ ਜੀ ਪਾਸ ਹੋਈ ਹੀ ਪੱਥਰ ਪੈ ਗਿਆ ਹੈ ਅੱਛਾ ਜੀ ਤੇ ਇਸ ਤੋਂ ਪਹਿਲਾਂ ਜਿਹੜੀ ਇੱਧਰ ਸੀ ਇਹ ਲੋਕਟਾਈ ਲੱਗੀ ਸੀ ਜੀ ਨਵੀਂ ਲੱਗੀ ਡਾਕਟਰ ਪਿੱਛੇ ਜੇ ਕਾਗਰ ਸਰਕਾਰ ਦੀ ਜੀ ਉਮਰ ਕੇ ਰੌਲਾ ਪੈ ਗਿਆ ਵੀ ਸੜਕ ਪੱਕੀ ਬਣ ਜਾਣੀ ਜੀ ਤੋਂ ਇਹਨਾਂ ਘਰਾਣੇ ਆਪਣੇ ਅਰਚੰਦ ਸਿੰਘ ਨੇ ਨੋਕ ਸਿੰਘ ਨੇ ਗੁਰਪ੍ਰੀਤ ਸਿੰਘ ਨੇ ਗੁਰਜੰਤ ਸਿੰਘ ਨੇ ਤੇ ਇਹਨਾਂ ਨੇ ਟਾਇਲ ਪੁੱਟ ਕੇ ਘਰੇ ਲਾ ਲਈ ਆਪਦੇ ਤੇ ਮੁੜ ਕੇ ਕੀ ਹੋਇਆ ਵੀ ਪੱਥਰ ਪਾਇਆ ਤੇ ਹੋਂਡ ਫੇਰ ਲੋਕਟਾ ਲੱਗਣ ਡਈ ਜੀ ਤੇ ਇਹਨਾਂ ਨੇ ਹੋਰ 2 ਮਿੰਟਾਂ 6 ਮਿੰਟਾਂ ਨੂੰ ਫੇਰ ਪੁੱਟ ਕੇ ਘਰ ਲਾ ਲੈਣੀ ਆ ਜਿਹੜਾ ਲੋਕਟਾ ਉਡਾਉਣ ਵਾਲਾ ਏ ਉਹ ਆਂਦਾ ਜੀ ਮੈਂ ਤਾਂ ਪਹਿਲਾਂ ਕੋਲੋਂ ਪਾਹੇ ਲਾਉਣਾ ਏ ਤੇ ਫਿਰ ਪਾਸ ਕਰਾ ਕੇ ਪਾਹੇ ਲੈਣਾ ਏ ਤੇ ਮੈਂ ਉਹਨੂੰ ਇੰਨਾ ਪੁੱਛਣਾ ਚਾਹੁੰਨਾ ਵੀ ਕੀ ਤੇਰੇ ਕੋਲ ਸੰਸਿਆ ਪਾਹੇ ਲਾ ਕੇ ਪਾਸ ਕਰਾ ਕੇ ਤੂੰ ਫੇਰ ਪੁੱਟ ਕੇ ਘਰੇ ਲਵਾ ਦੇਣਾ ਜਾਂ ਲਾ ਲੈਣਾ ਹਾਂਜੀ ਇਹ ਹੁਣ ਜਿਹੜਾ ਇੰਨਾ ਘਬੜਾ ਹੋਣ ਡਿਆ ਜੀ ਇਹ ਸਾਰੇ ਪਿੰਡ ਦੇ ਸਾਹਮਣੇ ਆ ਹਾਂਜੀ ਕੋ ਦੋ ਰਹਿਵਾ ਨਹੀਂ ਗਿਆ ਐ ਉੱਤੇ ਬਹਿ ਕੇ ਐ ਲਾਉਣ ਦਾ ਵੀ ਜਿਵੇਂ ਆਪ ਪੈਸੇ ਲਾਉਣ ਦਾ ਆ ਦੂਜੀ ਤੀਜੀ ਤੇਗਾਂ ਲੱਗ ਜਾਨੇ ਇੱਥੇ ਜਿਹੜੀ ਟਾਇਲ ਹੈ ਜਿਹੜੀ ਪਹਿਲੀ ਲੱਗੀ ਸੀ ਉਹ ਲਾ ਕੇ ਕਰ ਲੈਗੇ ਜੀ ਕੋ ਘਰੇ ਲਾ ਲਈ ਇਹਨਾਂ ਵੇਹਲੀਆਂ ਚ ਲਾਲੀ ਕਰੇਗੀ ਮਜੂਦਾ ਕਿੰਨੇ ਫੁੱਟ ਦੇ ਹੋਊਗੀ ਕੋਈ ਉਹ ਟਾਇਲ ਜਿਹੜੀ ਜੀ ਹਾਂਜੀ ਕੋਈ ਮੇਰੇ ਹਿਸਾਬ ਨਾਲ 300 ਫੁੱਟ ਗਲੀ ਦੀ ਇਹਨਾਂ ਪੁੱਟੀ ਆ ਜੀ ਲੰਬੀ ਅੱਛਾ ਜੀ ਤੇ ਚੌੜੀ ਤਾਂ 18-20 ਫੁੱਟ 20 ਫੁੱਟ ਹੈਗੀ ਆ ਜੀ ਕੀ ਮੰਗ ਕਰਦੇ ਤੁਸੀਂ ਤੇ ਮੰਨ ਲਓ ਜਿਹੜੀ ਵੀ ਹੈਗੀ ਆ ਜਾਂ 20 ਆ ਜਾਂ 30 ਹਜ਼ਾਰ ਟਾਇਲ ਆ ਉਹ ਇਹਨਾਂ ਨੇ ਘਰਾਂ ਚ ਲਾ ਲਈ ਆ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਮੰਗ ਕਰਦੇ ਹਾਂ ਜੀ ਕੋਈ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਹਾਂਜੀ ਠੀਕ ਹੈ ਹਾਂਜੀ ਸਾਬ ਅਲਗੋਕੋਟ ਦੇ ਅਲਗੋ ਖੁਰਦੇ ਲੋਕਾਂ ਨੇ ਕਿਹਾ ਕਿ ਸੈਕਟਰੀ ਸਾਹਿਬ ਵੱਲੋਂ ਜਿਹੜੀਆਂ ਪਹਿਲੀਆਂ ਟਾਈਲਾਂ ਸੀ ਉਹ ਪੁੱਟ ਦਿੱਤੀਆਂ ਗਈਆਂ ਤੇ ਲੋਕਾਂ ਨੇ ਚੁੱਕ ਕੇ ਉਹ ਘਰ ਚ ਲਾ ਲੀਆਂ ਤੇ ਤੁਸੀਂ ਜਿਹੜੀਆਂ ਨਵੀਆਂ ਟਾਈਲਾਂ ਲਾ ਦਿੱਤੀਆਂ ਕੀ ਸਾਰਾ ਮਸਲਾ ਸਰ ਇਹ ਸਾਰੇ ਦਾ ਮਸਲਾ ਇਦਾਂ ਜੀ ਇਹ ਨਾ 4.5 ਸਾਲ ਪਹਿਲਾਂ ਨਾ ਮੰਨ ਲਓ ਇਹ ਸਾਡੇ ਟਾਇਲ ਲੱਗੀ ਹੋਈ ਸੀਗੀ ਇਹ ਪੈਣੀਆ ਪੰਚਾਇਤ ਚੁਕ ਤਣ ਕੀ ਪ੍ਰੋਜੈਕਟ ਪਾਸੀ ਪੋਰੇ ਵਗੈਰਾ ਦਾ ਉਹਨਾਂ ਵਾਲੀ ਟਾਇਲ ਪੜਤੀ ਆ ਜੀ ਪਹਿਲਾਂ ਅਸੀਂ ਕੰਮ ਕਰਾਇਆ ਹੋਇਆ ਸੀਗਾ ਟਾਇਲ ਪੜਤੀ ਜੋ ਟਾਇਲ ਪਟ ਕੇ ਮੈਂ ਉੱਥੇ ਸਾਈਡ ਤੇ ਲਾ ਦੀ ਮਤਲਬ ਪਿੱਛੇ ਮਸ਼ੀਨ ਚੱਲਦੀ ਆ ਜੀ ਕਿਹਨੇ ਹੱਥ ਨਹੀਂ ਲਾਇਆ ਚਲੋ ਆ ਖਰਚੇ ਨਾਲ ਟਾਇਲ ਪਟ ਕੇ ਸਾਈਡ ਤੇ ਲਾ ਦੀ ਜੀ ਜੋ 4.5 ਸਾਲ ਹੋ ਗਏ ਉਹ ਤੇ ਨਮਾਈ ਕੋਈ ਨਹੀਂ ਉੱਥੇ ਮੈਨਾ ਚਿੱਕੜ ਵੱਜਦਾ ਸੀ ਉਹ ਕਰੀ ਚ ਐਨਾ ਕੋਸ ਲੋਕੀ ਨੇ ਖਰਾਬ ਨੇ ਲੋਕਾਂ ਦੀ ਪਿੰਡ ਦੇ ਮੁਤਾਬਕ ਲੋਕਾਂ ਨੇ ਮੰਗ ਕੀਤੀ ਵੀ ਇੱਥੇ ਚੱਲ ਟਾਇਲ ਮਤਲਬ ਨਵੀਂ ਲਾ ਦਿੱਤੀ ਜਦੋਂ ਸਾਡਾ ਰਾਜ ਵਧੀਆ ਹੈ ਪਿੰਡ ਦਾ ਫਿਰਨੀ ਵਧੀਆ ਬਣ ਜਾਈ ਤੇ ਅਸੀਂ ਚਲੋ ਆਪ ਦੇ ਖਰਚੇ ਚੋਕੇ ਜੀ ਆਪ ਦੇ ਹਸਾ ਮਤਲਬ ਪੈਸੇ ਚ ਕੋਲ ਲਾ ਕੇ ਟੈਲ ਲਾ ਕੇ ਰਸਤਾ ਬਣਾਇਆ ਜੀ ਸਾਰੇ ਪਿੰਡ ਦਾ ਸਾਂਝਾ ਰਸਤਾ ਨਾ ਆ ਕੇ ਮੇਰੇ ਘਰ ਨੂੰ ਪਰਸਨ ਰਸਤਾ ਜਾਂਦਾ ਉਹ ਸਾਰੇ ਪਿੰਡ ਦੀ ਐਂਟਰੀ ਉੱਥੋਂ ਆ ਜੀ ਉਹ ਰਸਤੇ ਤੋਂ ਤੇ ਇਸ ਕਰਕੇ ਅਸੀਂ ਤਾਂ ਉਹ ਵਿਕਾਸ ਦਾ ਕੰਮ ਕਰਾਇਆ ਜੀ ਜੋ ਮੁੱਖ ਮੁੱਖ ਮੰਤਰੀ ਪਵਨ ਤਮਾਰ ਜੀ ਗੈਰੇ ਪਿੰਡਾਂ ਦਾ ਵਿਕਾਸ ਕਰੋ ਅਸੀਂ ਤਾਂ ਵਿਕਾਸ ਹੀ ਕਰਾਇਆ ਜੀ ਤੇ ਚਲੋ ਜਿਹੜੇ ਕੋਈ ਇੱਕ ਦੋ ਜਣੇ ਕਹਿੰਦੇ ਆ ਜੀ ਚਲੋ ਆਪਾਂ ਪੌਦੇ ਕੀ ਕਰ ਕੀ ਗਿਆ ਜੀ ਜਿਹੜਾ ਨਾਲ ਇਲਜ਼ਾਮ ਲਾਇਆ ਕਿ ਲੋਕਾਂ ਨੂੰ ਟਾਇਲਾਂ ਚਗਾ ਦਿੱਤੀਆਂ ਲੋਕ ਨੇ ਆਪਣੇ ਘਰਾਂ ਲਾ ਲੇਤੀਆਂ ਗਿਆ ਉਹਦਾ ਕੀ ਬਾਰੇ ਜੀ ਉਹ ਜੀ ਬੇ ਬੇ ਬੁਣਿਆ ਦੇ ਵਿੱਚ ਕੋਈ ਨਹੀਂ ਹੈਗਾ ਜੀ ਤੁਸੀਂ ਪਿੰਡ ਜਾ ਕੇ ਬਾਈਟ ਲੈ ਸਕਦੇ ਲੋਕਾਂ ਨੇ ਕਿ ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ ਜਦੋਂ ਜਦੋਂ ਤੁਸੀਂ ਕੰਮ ਕੀਤਾ ਉਹ ਤਾਂ ਲੋਕ ਟਾਇਲ ਨਹੀਂ ਲੱਗੀ ਸੀ ਹਾਂ ਹਾਂ ਜਦੋਂ ਮੈਂ ਹੁਣ ਕੰਮ ਕੀਤਾ ਲੋਕ ਟਾਇਲ ਨਹੀਂ ਸੀ ਹੈਗੀ ਉੱਥੇ ਜੀ ਠੀਕ ਹੈ ਜੀ ਤੇ ਕੀ ਨਾ ਤੁਹਾਡਾ ਤਾਂ ਕਿਹੜੇ ਬਲੌਗ ਦੇ ਵਿੱਚ ਮੈਂ ਜੀ ਇੰਦਰਜੀਤ ਸਿੰਘ ਜੀਆਰਐਸ ਹਾਂ ਜੀ ਪਿਕਣ ਬਲੌਗ ਚ ਤੇ ਮੈਂ ਤੌਰ ਇੱਥੇ ਬੈਠ ਜੀ ਉਸ ਡਿਊਟੀ ਕਰਦਾ ਹਾਂ ਪਿਕਣ ਬਲੌਗ ਕੀ